ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ ਕਿ ਅਸੀਂ ਕਿਸ ਮੁੱਦੇ ਬਾਰੇ ਗੱਲ ਕਰਨੀ ਆ, ਕਿਉਂਕਿ ਕੁਝ ਬੱਚਿਆਂ ਦੇ ਡਾਊਟ ਸੀ ਕਿ ਸਰ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ, ਕਿ ਅਸੀਂ ਘਰੋਂ ਫੀਸਾਂ ਭਰਦੇ ਹਾਂ ਅਤੇ ਸਾਡੇ ਪੇਪਰ ਜਿਹੜੇ ਆ ਲੀਕ ਹੋ ਜਾਂਦੇ ਆ, ਜਾਂ ਅਸੀਂ ਹੁਣ ਦੁਬਾਰਾ ਬਾਹਰ ਜਾਣ ਦੀ ਤਿਆਰੀ ਕਰੀਏ। ਕਿਉਂਕਿ ਇੱਕ ਜਿਹੜੀ ਧਰਨੇ ਵਾਲੀ ਗੱਲ ਆ, ਹਰੇਕ ਨੌਕਰੀ 'ਚ ਕੋਈ ਵੀ ਜੁਆਇਨਿੰਗ ਲੈਣੀ ਆ, ਹੁਣ ਜਿਵੇਂ ਮੇਨ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰ ਦੇਖੋ, ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਲਈ ਵੀ ਦੋਵਾਂ ਚੀਜ਼ਾਂ ਲਈ ਹਰੇਕ ਹਰ ਇੱਕ ਮਤਲਬ ਕਿ ਸਟੈਪ ਲਈ ਧਰਨਾ ਲਾਉਣਾ ਪੈ ਰਿਹਾ। ਦੋ ਹਜ਼ਾਰ ਤੇਈ ਲਈ ਰਿਜ਼ਲਟ ਲਈ ਧਰਨਾ, ਦੋ ਹਜ਼ਾਰ ਤੇਈ ਜੁਆਇਨਿੰਗ ਲਈ ਧਰਨਾ, ਅਤੇ ਹੁਣ then ਫਿਰ ਦੋ ਹਜ਼ਾਰ ਚੌਵੀ 'ਚ ਰਿਜ਼ਲਟ ਜਿਹੜਾ ਫਾਈਨਲ ਲਿਆ ਸੀ, ਇੱਕ ਮਤਲਬ ਕਿ ਅਠਾਈ ਸ਼ਾਇਦ, ਹਾਂ ਅਠਾਈ ਤਰੀਕ ਦਾ ਧਰਨਾ ਲਾਇਆ ਸੀਗਾ ਅਤੇ ਉਸ ਦਿਨ ਫਿਰ ਧਰਨੇ ਲਾਉਣ ਤੋਂ ਬਾਅਦ ਰਿਜ਼ਲਟ ਦਿੱਤਾ। ਹਾਲੇ ਦੋ ਹਜ਼ਾਰ ਪੱਚੀ ਦਾ ਤਾਂ ਪਤਾ ਨਹੀਂ ਚਲੋ ਕੀ ਬਣਨਾ ਕੀ ਨਹੀਂ, ਦੋ ਹਜ਼ਾਰ ਚੌਵੀ ਦੀ ਨਾ ਕੋਈ ਮੈਡੀਕਲ ਨਾ ਕੋਈ ਜੁਆਇਨਿੰਗ, ਅਜੇ ਕੋਈ ਅਤਾ ਪਤਾ ਨਹੀਂ ਹੈਗਾ। ਪਰ ਚਲੋ ਇਹ ਗੱਲਾਂ ਵੀ ਆਪਣੀਆਂ ਸਾਈਡ 'ਤੇ ਨੇ ਆਪਾਂ, ਪਰ ਇੱਕ ਚੀਜ਼ ਹੈ ਜਿਹੜੀ ਪੰਜਾਬ ਜਿਹੜੀ ਗੌਰਮੈਂਟ ਆਪਾਂ ਉਹਦੀ ਤਾਰੀਫ ਕਰਨੀ ਬਣਦੀ ਆ, ਕਿਉਂਕਿ ਇਹ ਤੋਂ ਪਹਿਲਾਂ ਜਿਹੜੀਆਂ ਦੋ ਗੌਰਮੈਂਟ ਆ ਗਈਆਂ, ਚਲੋ ਆਪਾਂ ਨਾਮ ਤਾਂ ਆਪਾਂ ਕਿਸੇ ਦਾ ਕੀ ਲਵਾਂਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹਨਾਂ ਨੇ ਇੰਨੀ ਜਿਹੜੀ ਹੈਗੀ ਆਪਾਂ ਨੂੰ ਕਿ ਰੁਜ਼ਗਾਰ ਦਾ ਇੰਨਾ ਕਿਸੇ ਨੇ ਮੌਕਾ ਨਹੀਂ ਦਿੱਤਾ, ਨਾ ਕੋਈ ਨੌਕਰੀਆਂ ਆਉਂਦੀਆਂ ਸੀ। ਉਹਨਾਂ ਸਮੇਂ ਨੌਕਰੀਆਂ ਆਉਂਦੀਆਂ ਸੀ ਸਿਰਫ ਉਦੋਂ ਜਦੋਂ ਇਲੈਕਸ਼ਨ ਹੁੰਦੇ ਹੁੰਦੇ ਸੀ। ਪਰ ਜਿਹੜੀ ਮਾਨ ਸਰਕਾਰ ਦੀ ਇਹ ਜਿਹੜੇ ਸ਼ਲਾਘਾਯੋਗ ਕੰਮ ਇਹ ਕਰ ਰਹੀ ਹੈ, ਪਰ ਚਲੋ ਕੁਛ ਜਿਹੜੇ ਲੂਪ ਹੋਲ ਨੇ ਆਪਾਂ ਉਹ ਵੀ ਪੰਜਾਬ ਸਰਕਾਰ ਦੇ ਚਾਨਣਾ 'ਚ ਲਿਆਈਏ, ਉਹਨਾਂ ਦੀਆਂ ਨਜ਼ਰਾਂ ਸਾਹਮਣੇ ਲਿਆਈਏ, ਤਾਂ ਜੋ ਜਿਹੜੇ ਬੱਚੇ ਨੇ ਆਪਣੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ ਅਤੇ ਉਹਨਾਂ ਨੂੰ ਜਿਹੜੀ ਜੋਬ ਮਿਲ ਸਕੇ ਅਤੇ ਉਹਨਾਂ ਦੇ ਘਰਾਂ ਦੇ ਦੀ ਚੁੱਲ੍ਹਿਆਂ 'ਚ ਜਿਹੜੀ ਹੈਗੀ ਅੱਗ ਬਲ ਸਕੇ, ਠੀਕ ਹੈ। ਅਤੇ ਜਿਹੜੀ ਆਪਾਂ ਮੇਨ ਮੁੱਦੇ ਦੀ ਗੱਲ ਹੈ ਆਪਾਂ ਉਹ ਕਰਦੇ ਹਾਂ, ਠੀਕ ਹੈ। ਪਹਿਲਾਂ ਜਿਹੜੇ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਮੁੱਦਾ ਬਣਿਆ ਹੋਇਆ, ਜਿਹੜੇ ਬੱਚੇ ਡੇਲੀ ਮੈਸੇਜ ਕਰਦੇ ਆ ਕਿ ਸਰ ਨੈਕਸਟ ਅਪਡੇਟ ਕਦੋਂ ਹੋਊ, ਨੈਕਸਟ ਅਪਡੇਟ ਕਦੋਂ ਹੋਊ, ਮੈਡੀਕਲ ਕਦੋਂ ਹੋਊ, ਜੁਆਇਨਿੰਗ ਕਦੋਂ ਹੋਊ, ਇਹ ਹੁਣ ਪੰਜਾਬ ਸਰਕਾਰ ਦੇ ਹੱਥਾਂ 'ਚ ਹੈ ਕਿ ਉਹਨਾਂ ਨੇ ਕਦੋਂ ਉਹਦੀ ਜੋ ਮੈਡੀਕਲ ਕਰਾਉਣਾ, ਕਦੋਂ ਉਹ ਜੁਆਇਨਿੰਗ ਕਰਾਉਣੀ ਆ, ਕਿਉਂਕਿ ਸਾਰਾ ਜਿਹੜਾ ਡਾਟਾ ਸੀ ਇਹ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਦਾ ਸੀ। ਦੋ ਹਜ਼ਾਰ ਤੇਈ 'ਚ ਲੋਕਾਂ ਨੇ ਜਿਹੜੇ ਬੱਚਿਆਂ ਨੇ ਧਰਨੇ ਲਾਏ, ਰਿਜ਼ਲਟ ਲਿਆਂਦਾ, ਰਿਜ਼ਲਟ ਲਿਆ ਕੇ ਉਹਨਾਂ ਦੀ ਆਪਦੀ ਮਤਲਬ ਕਿ ਹਿੰਮਤ ਸੀ, ਫਿਰ ਉਹਨਾਂ ਨੇ ਜੁਆਇਨਿੰਗ ਲਈ ਵੀ ਮਤਲਬ ਧਰਨਾ ਲਾਇਆ। ਇਹ ਬਹੁਤ ਜਿਹੜਾ ਬੱਚਿਆਂ ਨੂੰ ਮਤਲਬ ਕਿ ਜਲੀਲ ਕਰਨ ਵਾਲਾ ਕੰਮ ਹੈ ਇੱਕ ਤਰ੍ਹਾਂ ਦਾ। ਹੁਣ ਜੇ ਤੁਸੀਂ ਦੋ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਦਾ ਦੇਖੋ, ਚੌਦਾਂ ਮਾਰਚ ਨੂੰ ਜਿਹੜਾ ਐਪਲੀਕੇਸ਼ਨ ਫੋਰਮ ਸੀ ਉਹ ਓਪਨ ਹੋ ਗਈ ਸੀ, ਠੀਕ ਹੈ, ਪੋਰਟਲ ਓਪਨ ਹੋ ਗਿਆ ਸੀ ਪੰਜਾਬ ਪੁਲਿਸ ਦਾ, ਅਤੇ ਚਾਰ ਅਪ੍ਰੈਲ ਤੱਕ ਵੀ ਜਿਹੜੇ ਹੈਗੇ ਤੁਸੀਂ ਆਪਣੀਆਂ ਫੋਰਮਸ ਨੂੰ ਜਿਹੜਾ ਫਿਲ ਕਰ ਲਓ ਜਿਨ੍ਹਾਂ ਨੇ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਦੇਣਾ ਸੀ, ਠੀਕ ਹੈ। ਫਿਰ ਜਿਹੜਾ ਰਿਟਨ ਐਗਜ਼ਾਮ ਹੋਇਆ ਇੱਕ ਜੁਲਾਈ ਤੋਂ ਸੋਲਾਂ ਅਗਸਤ ਤੱਕ ਰਿਟਨ ਐਗਜ਼ਾਮ ਹੋਇਆ, ਲਗਭਗ ਡੇਢ ਮਹੀਨੇ ਦੇ ਕਰੀਬ ਕਰੀਬ ਜਿਹੜਾ ਹੈਗਾ ਸੀ ਪੇਪਰ ਚੱਲਿਆ, ਠੀਕ ਆ। ਫਿਰ ਅਠਾਰਾਂ ਨਵੰਬਰ ਨੂੰ ਜਿਹੜਾ ਹੈਗਾ ਸੀ ਆਪਣਾ ਰਿਜ਼ਲਟ ਆ ਗਿਆ। ਇਹ ਮਤਲਬ ਕਿ ਉਸ ਚੀਜ਼ ਨਾਲ ਆਪਾਂ ਨਹੀਂ ਕੰਪੇਅਰ ਕਰ ਸਕਦੇ, ਕਿਉਂਕਿ ਜਿਹੜਾ ਮਾਨ ਸਰਕਾਰ ਦੇ ਨਾ, ਮੈਂ ਵੀਡੀਓ ਲਾਉਣੀ ਭੁੱਲ ਗਿਆ, ਆਪਾਂ ਤੁਹਾਨੂੰ ਵੀਡੀਓ ਜਿਹੜੀ ਗਰੁੱਪ 'ਚ ਆ ਮੈਂ YouTube 'ਤੇ ਤੁਹਾਨੂੰ ਪਾ ਦੂੰਗਾ, ਤੁਸੀਂ ਦੇਖ ਲਿਓ। ਮਾਨ ਸਰਕਾਰ ਦੇ ਆਪਦੇ ਬੋਲ ਸੀ ਕਿ ਇੱਕ ਸਾਲ ਦੇ ਵਿੱਚ ਵਿੱਚ ਆਪਾਂ ਫਾਰਮ ਭਰਾ ਲਿਆ ਕਰਾਂਗੇ, ਫਿਰ ਪੇਪਰ ਲੈ ਲਿਆ ਕਰਾਂਗੇ, ਫਿਰ ਉਹਦਾ ਫਿਜ਼ੀਕਲ ਆ ਜਾਇਆ ਕਰੂ ਦਸੰਬਰ ਤੱਕ, ਅਤੇ ਮਤਲਬ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜੁਆਇਨਿੰਗ ਆ ਜਾਇਆ ਕਰੂਗੀ ਤੁਹਾਡੇ ਹੱਥ 'ਚ। ਪਰ ਹਜੇ ਤੱਕ ਕੁਛ ਨਹੀਂ ਹੋਇਆ, ਕਿਉਂਕਿ ਤੁਸੀਂ ਦੇਖੋ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਦੇ ਜਿਹੜਾ ਪੋਰਟਲ ਸੀ ਔਨ ਹੋਇਆ ਸੀ ਅਤੇ ਅੱਜ ਤਰੀਕ ਹੋ ਗਈ ਤੇਈ ਤਰੀਕ ਸੱਤਵਾਂ ਮਹੀਨਾ ਅਤੇ ਦੋ ਹਜ਼ਾਰ ਪੱਚੀ, ਘੱਟੋ ਘੱਟ ਡੇਢ ਸਾਲ ਹੋ ਗਿਆ, ਹਾਲੇ ਤੱਕ ਸਿਰਫ ਫਾਈਨਲ ਰਿਜ਼ਲਟ ਆਇਆ ਹੋਇਆ ਜਿਹੜਾ ਅਠਾਈ ਮਈ ਨੂੰ ਆਇਆ ਸੀ। ਉਹ ਤੋਂ ਬਾਅਦ ਕੋਈ ਅਪਡੇਟ ਨਹੀਂ ਆਈ ਹੈਗੀ। ਇਹ ਵੀ ਜਿਹੜਾ ਰਿਜ਼ਲਟ ਲਿਆ, ਇਹ ਵੀ ਧਰਨਾ ਲਾ ਕੇ ਲਿਆ। ਹੁਣ ਜਾਂ ਤਾਂ ਇਹ ਮਾਨ ਸਰਕਾਰ ਦਾ ਜਿਹੜੀ ਪੰਜਾਬ ਗੌਰਮੈਂਟ ਹੈ, ਇਹ ਇਹ ਸੋਚ ਰਹੀ ਹੈ ਕਿ ਅਸੀਂ ਇਲੈਕਸ਼ਨ ਦੇ ਟਾਈਮ ਜਿਹੜੀ ਜੁਆਇਨਿੰਗ ਕਰਾਵਾਂਗੇ, ਤਾਂ ਜੋ ਅਸੀਂ ਜਿਹੜਾ ਹੈਗਾ ਆਪਦੇ ਇਲੈਕਸ਼ਨ 'ਚ ਸ਼ੋਅ ਕਰ ਸਕੀਏ, ਹਾਂ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ ਪੰਜਾਬ ਦੇ ਬੱਚਿਆਂ ਨੂੰ, ਜਾਂ ਇਹ ਸਾਡੀ ਸਰਕਾਰ ਨੇ ਆਹ ਕੰਮ ਕਰਿਆ, ਆਹ ਕੰਮ ਕਰਿਆ। ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਨਾ ਕੋਈ, ਇਹ ਚੀਜ਼ ਦਾ ਨੈਗੇਟਿਵ ਜਿਹੜਾ ਇੰਪੈਕਟ ਪੈ ਰਿਹਾ। ਤੁਸੀਂ ਨੌਕਰੀਆਂ ਦਿਓ, ਤੁਸੀਂ ਕੰਮ ਕਰੋ, ਅਤੇ ਜੋ ਵੀ ਹੋਇਆ, ਜਿਹੜੇ ਜੇ ਪੰਜਾਬ ਦੇ ਲੋਕਾਂ ਨੂੰ ਤੁਹਾਡਾ ਕੰਮ ਪਸੰਦ ਆਇਆ ਤਾਂ ਉਹ ਤੁਹਾਨੂੰ ਆਪਦੇ ਆਪ ਵੋਟ ਦੇਣਗੇ। ਇਹ ਤਾਂ ਮਤਲਬ ਕਿ ਕੋਈ ਫਾਇਦਾ ਨਹੀਂ ਹੋਇਆ ਨਾ ਇਸ ਚੀਜ਼ ਦਾ। ਇਹ ਤਾਂ ਸਿੱਧੀ ਸਿੱਧੀ ਮਤਲਬ ਕਿ ਬੱਚਿਆਂ ਨਾਲ ਤਾਂ ਨਾ ਇਨਸਾਫੀ ਹੋ ਰਹੀ ਆ। ਉਹ ਨਾ ਤਾਂ ਅੱਗੇ ਦੀ ਤਿਆਰੀ ਕਰ ਸਕਣ, ਨਾ ਉਹ ਅੱਗੇ ਦੀਆਂ ਫੀਸਾਂ ਭਰ ਸਕਣ। ਇੰਨੇ ਜੇ ਇੰਨੇ ਬੱਚਿਆਂ ਕੋਲ ਪੈਸੇ ਹੁੰਦੇ ਜਾਂ ਉਹ ਆਪਦਾ ਕੋਈ ਹੋਰ ਚੀਜ਼ ਨਾ ਦੇਖ ਲੈਂਦੇ। ਉਹ ਮਾਨ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਉਹ ਤੁਹਾਡੀ ਉਮੀਦ 'ਤੇ ਪੰਜਾਬ ਦੇ ਵਿੱਚ ਬੈਠੇ ਨੇ। ਹੁਣ ਨੂੰ ਉਹ ਕਿਸੇ ਨੇ ਆਪਦਾ ਕਿੱਲਾ ਵੇਚਤਾ ਜ਼ਮੀਨ ਦਾ, ਜਾਂ ਕਿਸੇ ਨੇ ਕੁਛ ਕਰਕੇ ਆਪਦੇ ਘਰਦਿਆਂ ਦੇ ਗਹਿਣੇ ਵੇਚ ਕੇ ਕੋਈ ਬਾਹਰ ਚਲਿਆ ਗਿਆ, ਕੋਈ ਕਿਵੇਂ ਕਰ ਰਿਹਾ। ਜੇ ਹੁਣ ਵੀ ਇਹੀ ਹਾਲ ਹੈ, ਫਿਰ ਤਾਂ ਫਾਇਦਾ ਹੀ ਕੋਈ ਨਹੀਂ। ਅਤੇ ਤੁਹਾਡੇ ਇਹ ਮਤਲਬ ਕਿ ਸ਼ਬਦ ਸੀ ਕਿ ਇੱਕ ਮੌਕਾ, ਤੁਹਾਨੂੰ ਇੱਕ ਮੌਕਾ ਵੀ ਦਿੱਤਾ, ਅਤੇ ਹੁਣ ਜੇ ਤੁਸੀਂ ਇਹਨੂੰ ਗਵਾਓਗੇ, ਇਹ ਤੁਹਾਡੀ ਇੱਛਾ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਗਵਾਉਣਾ ਅਤੇ ਕਿਸ ਤਰੀਕੇ ਨਾਲ ਬਚਾਉਣਾ। ਇਹ ਸਟੂਡੈਂਟ ਮਤਲਬ ਕਿ ਇਸ ਚੀਜ਼ ਨਾਲ ਨਾ ਬਹੁਤ ਸਫਰ ਕਰ ਰਹੇ ਨੇ। ਕੁਛ ਜਿਹੜੇ ਬੱਚੇ ਨੇ ਕਮੈਂਟ ਆਉਂਦੇ ਨੇ, ਸਰ ਸਾਨੂੰ ਘਰੋਂ ਵੀ ਸਰ ਮਤਲਬ ਪੈਸੇ ਨਹੀਂ ਮਿਲਦੇ, ਅਸੀਂ ਇੱਕ ਪੇਪਰ ਵੀ ਦੇ ਤਾ, ਉਹਦਾ ਰਿਜ਼ਲਟ ਹਾਲੇ ਤੱਕ ਫਾਈਨਲ ਰਿਜ਼ਲਟ ਨਹੀਂ ਆਇਆ, ਘਰ ਦੇ ਇਸ ਚੀਜ਼ ਦਾ ਵੀ ਜਵਾਬ ਮੰਗਦੇ ਨੇ। ਜਾਂ ਹੁਣ ਹਰੇਕ ਪੇਪਰ ਦੀ ਤੁਸੀਂ ਫੀਸ ਲਾ ਲਓ, ਪੇਪਰ ਦੀ ਫੀਸ ਕਿਸੇ ਦੀ ਬਾਰਾਂ ਸੌ ਹੈ, ਕਿਸੇ ਦੀ ਹਜ਼ਾਰ ਹੈ, ਉਹ ਹੁਣ ਬੱਚੇ ਕਿੱਥੋਂ ਭਰਨ, ਹੈ ਨਾ? ਅਤੇ ਬਾਕੀ ਜਿਹੜਾ ਗੱਲ ਹੈਗੀ ਆਪਣੇ ਹੁਣ senior assistant ਵਰਕ ਪੇਪਰ ਹੋ ਗਏ, ਇਹ ਪੇਪਰਾਂ ਦਾ ਵੀ ਰੌਲਾ ਪਿਆ ਹੋਇਆ, ਅਤੇ ਇਹਦਾ ਵੀ ਆਪਾਂ ਜਿਹੜਾ ਹੈਗਾ ਮੁੱਦਾ ਚੱਕਾਂਗੇ ਗਾਹਾਂ ਹੋ ਕੇ। ਅਤੇ ਬਸ ਤੁਹਾਡੇ ਜਿਹੜੀ ਸਾਥ ਦੀ ਜ਼ਰੂਰਤ ਹੈ, ਹੈ ਨਾ, ਤੁਸੀਂ ਸਾਥ ਦਿਓ। ਅਤੇ ਜਿਹੜੀ ਹੁਣ ਦੋ ਹਜ਼ਾਰ ਚੌਵੀ ਦਾ ਆਪਾਂ ਰਿਜ਼ਲਟ ਉਡੀਕ ਰਹੇ ਹਾਂ, ਜੇ ਇੱਕ ਦੋ ਦਿਨਾਂ ਤੱਕ ਕੋਈ ਆਹ ਪੰਜ ਚਾਰ ਦਿਨਾਂ ਤੱਕ ਕੋਈ ਅਪਡੇਟ ਨਾ ਆਈ ਤਾਂ ਆਪਾਂ ਜਿਹੜਾ ਹੈਗਾ ਇਹਦੇ ਲਈ ਕੋਈ ਕੈ ਕੈਂਪੇਨ ਚਲਾਵਾਂਗੇ, ਟਵਿੱਟਰ ਕੈਂਪੇਨ ਚਲਾਵਾਂਗੇ, ਠੀਕ ਹੈ, ਐਕਸ 'ਤੇ, ਅਤੇ ਉੱਥੇ ਤੁਸੀਂ ਸਾਰੇ ਸਾਥ ਦਿਓ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟ ਨੇ। ਅਤੇ ਦੋ ਹਜ਼ਾਰ ਪੱਚੀ ਵਾਲੇ ਵੀ ਇਸ ਚੀਜ਼ ਨੂੰ ਧਿਆਨ ਨਾਲ ਰੱਖਿਓ, ਜੇ ਦੋ ਹਜ਼ਾਰ ਚੌਵੀ ਵਾਲਿਆਂ ਦਾ ਕੁਛ ਬਣੂਗਾ ਤਾਂ ਤੁਹਾਡਾ ਕੁਛ ਬਣੂਗਾ, ਨਹੀਂ ਦੋ ਹਜ਼ਾਰ ਪੱਚੀ ਵਾਲੇ ਭੁੱਲ ਜਾਓ ਵੀ ਤੁਹਾਡੀ ਜੁਆਇਨਿੰਗ ਹੈ ਜਿਹੜੀ ਦੋ ਹਜ਼ਾਰ ਪੱਚੀ ਤੱਕ ਜਿਹੜੇ ਮਤਲਬ ਕਿ ਛੱਬੀ ਛੁੱਬੀ 'ਚ ਆ ਜਾਊਗੀ। ਤਾਂ ਤੁਸੀਂ ਅਗਲੀ ਸਰਕਾਰ ਵੇਲੇ ਮੰਨ ਕੇ ਚੱਲਿਓ, ਇਹ ਸਿਰਫ ਦੋ ਹਜ਼ਾਰ ਚੌਵੀ ਵਾਲਿਆਂ ਦਾ ਕੰਮ ਨਹੀਂ, ਦੋ ਹਜ਼ਾਰ ਪੱਚੀ ਵਾਲਿਆਂ ਦਾ ਵੀ ਕੰਮ ਹੈ ਇਹ, ਕਿਉਂਕਿ ਹਲੇ ਇਹਨਾਂ ਦਾ ਦੋ ਹਜ਼ਾਰ ਚੌਵੀ ਦਾ ਇੰਨਾ ਪ੍ਰੋਸੀਜਰ ਲੰਮਾ ਪਿਆ ਹਲੇ, ਜਿਹੜੇ ਡਿਸਟ੍ਰਿਕਟ ਨੇ ਉਹ ਅਲੋਟ ਹੋਣੇ ਆ ਕਿ ਕਿਸੇ ਨੂੰ ਕਿਹੜੇ ਕੈਂਡੀਡੇਟ ਨੂੰ ਕਿਹੜੇ ਡਿਸਟ੍ਰਿਕਟ 'ਚ ਭੇਜਣਾ, ਜਾਂ ਆਰਮਡ ਵਾਲਿਆਂ ਨੂੰ ਹਲੇ ਬਟਾਲੀਅਨ ਲਈ ਪ੍ਰੈਫਰੈਂਸ ਪੁੱਛਣਗੇ, ਉਹਨਾਂ ਨੂੰ ਉਹ ਵੀ ਕਾਲ ਨਹੀਂ ਆਈ ਹਜੇ ਤੱਕ। ਘੱਟੋ ਘੱਟ ਮਾੜਾ ਮੋਟਾ ਹੌਲੀ ਹੌਲੀ ਦਾ ਪ੍ਰੋਸੈਸ ਚੱਲੇ ਯਾਰ। ਅਠਾਈ ਮਈ ਤੋਂ ਅੱਜ ਤੋਂ ਹੋ ਗਿਆ ਜਿਹੜਾ ਹੈਗਾ ਤੇਈ ਉਹ ਹੋ ਗਿਆ ਅਗਰ ਤੇਈ ਜੁਲਾਈ ਹੋ ਗਿਆ ਅਤੇ ਹਾਲੇ ਤੱਕ ਅਪਡੇਟ ਕੋਈ ਨਹੀਂ ਹੈਗੀ, ਠੀਕ ਹੈ। ਅਤੇ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਟਵਿੱਟਰ ਕੈਂਪੇਨ ਜਿਹੜਾ ਐਕਸ 'ਤੇ ਆਪਾਂ ਚਲਾਵਾਂਗੇ ਅਤੇ ਉਸ ਤੁਸੀਂ ਉਹਨਾਂ ਨੇ ਸਾਰਿਆਂ ਦੇ ਆਪਣੇ ਜਿਹੜੇ ਅਕਾਊਂਟ ਬਣਾ ਲੈਣੇ, ਆਪਣੇ ਘਰਦਿਆਂ ਦੇ ਅਕਾਊਂਟ ਬਣਾ ਲੈਣੇ, ਤਾਂ ਜੋ ਹਰੇਕ ਚੀਜ਼ ਆਪਣੀ ਟਰੈਂਡ 'ਚ ਆ ਸਕੇ, ਤਾਂ ਜਿਹੜਾ ਹੈਗਾ ਇਹ ਮੁੱਦੇ ਸੋਲਵ ਹੋ ਸਕਣ। ਇਹ ਸਿਰਫ ਇੱਕ ਸਟੂਡੈਂਟ ਦਾ ਮੁੱਦਾ ਨਹੀਂ, ਇਹ ਸਾਰੇ ਪੰਜਾਬ ਦੇ ਸਟੂਡੈਂਟ ਦਾ ਮੁੱਦਾ ਹੈ। ਇਹ ਜੇ ਕੋਈ ਸੋਚੋ ਹਾਂ ਯਾਰ ਮੈਂ ਕੀ ਕਰਨਾ ਜਿਹੜਾ ਹੈਗਾ ਵੀ ਮੈਂ ਮੈਂ ਕਿਉਂ ਕਰਾਂ, ਮੇਰਾ ਤਾਂ ਮੈਂ ਤਾਂ ਆਪਦਾ ਉਹ ਪੇਪਰ ਦੇਖਣਾ, ਮੈਂ ਤਾਂ ਇਹ ਪੇਪਰ ਦੇਣੀ ਨਹੀਂ, ਮੈਂ ਤਾਂ ਪੰਜਾਬ ਪੁਲਿਸ ਦਾ ਕੋਂਸਟੇਬਲ ਦਾ ਪੇਪਰ ਹੀ ਨਹੀਂ ਦੇਣਾ। ਇਹ ਉਹਨਾਂ ਦਾ ਮੁੱਦਾ ਨਹੀਂ, ਇਹ ਸਾਰਿਆਂ ਦਾ ਮੁੱਦਾ ਹੈ। ਜੇ ਇੱਕ ਚੀਜ਼ ਇੱਕ ਬੱਚੇ ਦਾ ਮਸਲਾ ਹੱਲ ਹੋਊ ਤਾਂ ਉਸ ਨਾਲ ਘੱਟੋ ਘੱਟ ਤੁਸੀਂ ਲਾ ਲਓ ਪੰਜ ਛੇ ਸੌ ਬੱਚੇ ਨੂੰ ਜਿਹੜਾ ਹੈਗਾ ਰੁਜ਼ਗਾਰ ਮਿਲਦਾ। ਇਹ ਤਾਂ ਫਿਰ ਵੀ ਸਤਾਰਾਂ ਸੌ ਛਿਆਲੀ ਪੋਸਟਾਂ ਨੇ, ਉਹ ਸਤਾਰਾਂ ਸੌ ਛਿਆਲੀ ਬੰਦਾ ਦੇਖੋ ਤੁਸੀਂ, ਉਹ ਦੂਜਿਆਂ ਲਈ ਵੀ ਜਿਹੜਾ ਹੈ ਕੰਪੀਟੀਸ਼ਨ ਪੈਦਾ ਕਰ ਰਹੇ ਨੇ। ਉਹਨਾਂ ਨੇ ਆਪਦਾ ਪੰਜਾਬ ਪੁਲਿਸ ਕੋਂਸਟੇਬਲ ਦਾ ਵੀ ਪੇਪਰ ਦੇਖਿਆ, ਉਹ ਨਾਲ ਨਾਲ ਹੋਰ ਪੇਪਰ ਵੀ ਦੇਈ ਜਾਂਦੇ ਨੇ ਵੀ ਕੀ ਪਤਾ ਉਹਦੀ ਹਾਲੇ ਜੁਆਇਨਿੰਗ ਕਦੋਂ ਹੋਣੀ ਹੈ, ਜੇ ਤੋਂ ਪਹਿਲਾਂ ਮੇਰੀ ਹੋਰ ਜੋਬ ਜੋਬ ਆ ਮੈਨੂੰ ਮਿਲ ਗਈ, ਮੈਂ ਉਸ ਚੀਜ਼ ਉਸ ਨੂੰ ਜੁਆਇਨ ਕਰ ਲੂੰਗਾ। ਇਹ ਤੁਸੀਂ ਜਿਹੜਾ ਆਪਦੇ ਲਈ ਰਾਹ ਦੇ ਰੋੜੇ ਬਣਾ ਰਹੇ ਹੋ ਦੂਜੇ ਸਟੂਡੈਂਟਸ ਨੂੰ, ਇਸ ਲਈ ਜਿਹੜਾ ਆਪਣਾ ਸਾਥ ਦਿਓ ਅਤੇ ਮੁੱਦਾ ਚੱਕੋ। ਜਦੋਂ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆ ਜਿਹੜਾ ਕੋਈ ਪੋਸਟ ਪਾਉਂਦਾ ਤਾਂ ਤੁਸੀਂ ਉਸਦੇ ਨੀਚੇ ਕਮੈਂਟ ਕਰਿਆ ਕਰੋ। ਕਈ ਵਾਰੀ ਉਹ YouTube 'ਤੇ ਲਾਈਵ ਹੁੰਦੇ ਨੇ, ਕਿਤੇ ਉਦਘਾਟਨ ਕਰਦੇ ਨੇ, ਜਾਂ ਤੁਹਾਡੇ ਕਿਤੇ ਏਰੀਏ 'ਚ ਨੇੜੇ ਤੇੜੇ ਕੋਈ ਰੈਲੀ ਰੂਲੀ ਹੁੰਦੀ ਹੈ ਜਾਂ ਕੋਈ ਪ੍ਰੋਗਰਾਮ 'ਤੇ ਉਦਘਾਟਨ ਕਰਨ ਆਉਂਦੇ ਨੇ, ਤਾਂ ਤੁਸੀਂ ਉੱਥੇ ਜਾ ਕੇ ਦੋ ਚਾਰ ਜਣੇ ਜਾ ਕੇ ਉਹਨਾਂ ਨੂੰ ਇਸ ਚੀਜ਼ ਬਾਰੇ ਕੁਐਸਚਨ ਕਰਿਆ ਕਰੋ। ਡਰਨ ਦੀ ਲੋੜ ਨਹੀਂ, ਸਰਕਾਰ ਆਪਣੀ ਬਣਾਈ ਹੋਈ, ਆਪਣੀਆਂ ਵੋਟਾਂ ਨਾਲ ਸਰਕਾਰਾਂ ਬਣੀਆਂ ਹੋਈਆਂ ਨੇ, ਠੀਕ ਹੈ। ਅਤੇ ਹੁਣ ਜਿਹੜੇ ਆਹ ਮੁੱਦੇ ਉੱਠੇ ਸੀਗੇ ਕਿ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਦੀਆਂ ਜਿਹੜੀ ਭਰਤੀ ਸੀ ਇਹ ਰੱਦ ਕਰਤੀ, ਠੀਕ ਹੈ। ਪੀ ਟ੍ਰਿਪਲ ਐਸ ਬੀ ਦਾ ਜਿਹੜਾ ਪੀ ਟ੍ਰਿਪਲ ਐਸ ਬੀ ਦਾ ਜਿਹੜਾ ਬੋਰਡ ਹੈ, ਇਹ ਤਾਂ ਮਤਲਬ ਕੁੱਲ ਮਿਲਾ ਕੇ ਇਹ ਤਾਂ ਖਤਮ ਹੀ ਮੰਨ ਕੇ ਚੱਲੋ, ਇਹ ਤਾਂ ਖਤਮ ਹੋਇਆ ਪਿਆ। Labour Inspector ਦਾ ਪੇਪਰ ਇੰਨਾ ਮਤਲਬ ਕਿ ਗਲਤ ਤਰੀਕੇ ਨਾਲ ਹੋਇਆ ਸੀ, ਨਾ ਉੱਥੇ ਕੋਈ ਚੈਕਿੰਗ ਸੀ, ਕੁਛ ਵੀ ਨਹੀਂ ਸੀਗਾ ਉੱਥੇ Labour Inspector ਦੇ ਪੇਪਰ 'ਚ, ਨਾ ਉਹਨਾਂ ਨੇ ਕੋਈ ਮਤਲਬ ਕਿ ਕੋਈ ਪ੍ਰਬੰਧ ਕਰਿਆ ਹੋਇਆ ਸੀ ਕਿ ਜਿਹੜੇ ਮੈਟਲ ਡਿਟੈਕਟਰ ਹੁੰਦੇ ਨੇ, ਵਿੱਚ ਬੱਚੇ ਮੋਬਾਇਲ ਵੀ ਲੈ ਕੇ ਜਾ ਰਹੇ ਸੀ। ਸਿਰਫ ਇੱਕ ਭਰਤੀ ਹੈ ਜਿਹੜੀ ਅਜੇ ਤੱਕ ਮਤਲਬ ਕਿ ਸਿਰੇ ਜਿਹੜੀ Labour Inspector ਦੀ, ਠੀਕ ਹੈ। Labour Inspector ਦੀ ਭਰਤੀ ਹੈ ਜਿਹੜੀ ਮਤਲਬ ਕਿ ਚਾਰ ਪੰਜ ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਕਰ ਲਈ, ਨਹੀਂ ਮਤਲਬ ਕਿ ਇਹਦੀਆਂ ਵੀ ਡੇਟਾਂ ਤਾਂ ਵੈਸੇ ਬਹੁਤ ਚੇਂਜ ਹੋਈਆਂ ਸੀ ਪੇਪਰਾਂ ਦੀਆਂ। ਅਤੇ ਦੂਜੀ ਗੱਲ ਆ ਗਈ ਸੀਨੀਅਰ ਕਮ ਇੰਸਪੈਕਟਰ ਦੇ ਪੇਪਰ ਦੀ, ਇਸ ਦਾ ਇੰਨਾ ਮੁੱਦਾ ਉੱਠਿਆ ਸੀ ਪਰ ਇਸ 'ਤੇ ਕੋਈ ਕਾਰਵਾਈ ਨਹੀਂ ਹੋਈ। ਅਤੇ ਹੁਣ ਜਿਹੜੀਆਂ ਦੁਬਾਰੇ ਜਿਹੜੀਆਂ ਪੋਸਟਾਂ ਵੀ ਆ ਗਈਆਂ ਅਤੇ ਪੋਸਟਾਂ ਆਈਆਂ ਨੇ ਉਹ ਵੀ ਘਟਾ ਕੇ ਦੋ ਸੌ ਸ਼ਾਇਦ ਦੋ ਸੌ ਪਝੱਤਰ ਪੋਸਟਾਂ ਸੀਗੀਆਂ ਅਤੇ ਲਾਸਟ ਵਾਰ, ਅਤੇ ਇਹ ਜਿਹੜੀਆਂ ਦੋ ਸੌ ਇਹ ਵੀ ਮਤਲਬ ਕਿ ਪੋਸਟਾਂ ਘਟਾ ਕੇ ਸ਼ਾਇਦ ਦੋ ਸੌ ਪੰਤਾਲੀ ਕਰਤੀਆਂ, ਮੈਂ ਨੋਟੀਫਿਕੇਸ਼ਨ ਧਿਆਨ ਨਾਲ ਨਹੀਂ ਦੇਖਿਆ। ਅਤੇ ਇਹਦੀ ਜਿਹੜੀ ਪੇਪਰ ਦੀ ਲੀਕ ਹੋਇਆ ਸੀ, ਇਹਦੀ ਵੀ ਕੋਈ ਸੁਣਵਾਈ ਨਹੀਂ ਕਰੀ ਗਈ, ਕੋਈ ਕਾਰਵਾਈ ਨਹੀਂ ਕਰੀ ਗਈ। ਹੁਣ ਜਾਂ ਤਾਂ ਇਹ ਕਾਰਵਾਈ ਤਾਂ ਨਹੀਂ ਕਰੀ ਗਈ ਕਿਉਂਕਿ ਜਿਹੜੇ ਬੱਚਿਆਂ ਨੇ ਮਤਲਬ ਕਿ ਇਸ 'ਚ ਨਾਮ ਆਏ ਸੀ, ਜਿਨ੍ਹਾਂ ਨੇ ਪੈਸੇ ਦਿੱਤੇ ਸੀਗੇ, ਉਹ ਜਾਂ ਤਾਂ ਤੁਹਾਡੀ ਸਰਕਾਰ ਦੇ ਬੰਦਿਆਂ ਦੇ ਮਤਲਬ ਬੰਦੇ ਹੋਣੇ ਉਹ, ਠੀਕ ਹੈ, ਤਾਂ ਕਰਕੇ ਨਹੀਂ ਕੋਈ ਕਾਰਵਾਈ ਹੋ ਗਈ। ਹੋਰ ਤਾਂ ਕੋਈ ਮੈਟਰ ਬਣਦਾ ਹੀ ਨਹੀਂ ਨਾ। ਜੇ ਉਹ ਬੰਦੇ ਆਮ ਹੁੰਦੇ, ਚਲੋ ਵੀ ਪੈਸਾ ਦੇ ਕੇ ਆਏ ਹੁੰਦੇ, ਤੁਸੀਂ ਘੱਟੋ ਘੱਟ ਉਹਨਾਂ 'ਤੇ ਕਾਰਵਾਈ ਤਾਂ ਕਰੋ ਇੱਕ ਵਾਰ।
ਉਹ ਮਸਲੇ ਹੀ ਸਾਰਾ ਹੈਗਾ ਜਿਹੜਾ ਵਿੱਚ ਦੱਬਤਾ। ਅਤੇ ਹੁਣ ਪੀ ਪੀ ਕਾਂਸਟੇਬਲ ਦੋ ਹਜ਼ਾਰ ਜਿਹੜੀ ਤੇਈ ਦੀ ਗੱਲ ਹੈ, ਉਹ ਵੀ ਮਤਲਬ ਕਿ ਸਾਰਾ ਕੁਛ ਧਰਨਾ ਲੱਗ ਰਿਹਾ ਸੀ, ਉਹ ਹਾਲੇ ਹੁਣ ਟ੍ਰੇਨਿੰਗ 'ਤੇ ਗਏ ਨੇ। ਪੀ ਪੀ ਜਿਹੜੇ punjabpoliceconstable ਦੋ ਹਜ਼ਾਰ ਤੇਈ ਦੇ ਕੈਂਡੀਡੇਟ ਸੀ ਨਾ, ਉਹਨਾਂ ਦੀ ਹਜੇ ਹੁਣ ਟ੍ਰੇਨਿੰਗ ਚੱਲ ਰਹੀ ਹੈ ਦੋ ਹਜ਼ਾਰ ਪੱਚੀ 'ਚ। ਤੁਸੀਂ ਦੇਖ ਲਓ ਕੀ ਹਾਲ ਹੋਊਗਾ। ਹਾਲੇ ਦੋ ਚਾਰ ਮਹੀਨੇ ਹੋਏ ਨੇ ਟ੍ਰੇਨਿੰਗ ਨੂੰ ਅਤੇ ਦੋ ਹਜ਼ਾਰ ਛੱਬੀ ਤੱਕ ਉਹਨਾਂ ਦੀ ਟ੍ਰੇਨਿੰਗ ਜਾਊਗੀ, ਸਾਲ ਦੀ ਟ੍ਰੇਨਿੰਗ ਹੁੰਦੀ ਹੈ। ਅਤੇ ਫਿਰ ਜਿਹੜੇ ਹਿਸਾਬ 'ਤੇ ਦੋ ਹਜ਼ਾਰ ਤੇਈ ਦੀ ਹਜੇ ਟ੍ਰੇਨਿੰਗ ਚੱਲੀ ਹੈ, ਦੋ ਹਜ਼ਾਰ ਚੌਵੀ ਵਾਲੇ ਤਾਂ ਹਾਲੇ ਕੁਛ ਭੁੱਲ ਹੀ ਜਾਓ, ਮੈਨੂੰ ਤਾਂ ਇਹੀ ਲੱਗ ਰਿਹਾ। ਕਿਉਂਕਿ ਜਿਹੜੇ ਦੋ ਹਜ਼ਾਰ ਚੌਵੀ ਦਾ ਜਿਹੜਾ ਹੈਗਾ, ਜਿਹੜੀ ਆਰਮਡ ਵਾਲਿਆਂ ਨੂੰ ਪੀ ਏ ਪੀ ਆਏ, ਜਿਹੜੇ ਕੈਂਡੀਡੇਟ ਜਿਹੜੇ ਪੀ ਏ ਪੀ 'ਚ ਹੋਏ ਨੇ, ਮਤਲਬ ਕਿ ਆਰਮਡ 'ਚ ਸਿਲੈਕਟ ਹੋਏ ਨੇ, ਉਹਨਾਂ ਨੂੰ ਹਾਲੇ ਬਟਾਲੀਅਨ ਲਈ ਫੋਨ ਆਉਣਗੇ, then ਫਿਰ ਮੈਡੀਕਲ ਹੋਊ ਬਟਾਲੀਅਨ 'ਚ ਜਾ ਕੇ। ਅਤੇ ਜਿਹੜੇ ਡਿਸਟ੍ਰਿਕਟ ਨੇ ਉਹਨਾਂ ਦਾ ਮਤਲਬ ਕਿ ਉਹਨਾਂ ਦਾ ਵੀ ਮੈਡੀਕਲ ਹੋਣਾ, ਠੀਕ ਹੈ, ਉਹ ਵੀ ਡਿਸਟ੍ਰਿਕਟ ਜਾ ਕੇ ਹੋਣਾ, ਉਹ ਤਾਂ ਪਤਾ ਹੀ ਨਹੀਂ ਭਲਾ ਮਤਲਬ ਕਿ ਕਦੋਂ ਹੋਣਾ। ਇਹ ਤਾਂ ਤੁਸੀਂ ਵੀ ਦੋ ਹਜ਼ਾਰ ਛੱਬੀ ਤੱਕ ਮੰਨ ਕੇ ਚੱਲੋ, ਦੋ ਹਜ਼ਾਰ ਸਤਾਈ ਸਤੂਈ 'ਚ ਇਹ ਤਾਂ ਜਦੋਂ ਮਤਲਬ ਕਿ ਇਲੈਕਸ਼ਨ ਹੋਣੀ ਆ, ਉਦੋਂ ਜਾ ਕੇ ਕਿਤੇ ਜਿਹੜੇ ਹਿਸਾਬ ਤੋਂ ਲੱਗ ਰਿਹਾ, ਜਿਹੜੇ ਹਿਸਾਬ 'ਤੇ ਇਹਨਾਂ ਦਾ ਪ੍ਰੋਸੈਸ ਚੱਲ ਰਿਹਾ, ਮਤਲਬ ਕਿ ਉਸ ਤੱਕ ਦੋ ਹਜ਼ਾਰ ਸਤਾਈ ਤੱਕ ਜਾਂਦੇ ਜਾਂਦੇ ਜੁਆਇਨਿੰਗ ਹੋਣੀ ਹੈ। ਫਿਰ ਇਸ ਚੀਜ਼ ਦਾ ਫਾਇਦਾ ਕੀ ਜਦੋਂ ਬੰਦਾ ਪੇਪਰ ਦੇ ਕੇ ਦੋ ਸਾਲ ਘਰੇ ਬੇਰੁਜ਼ਗਾਰੀ ਬੈਠਾ ਰਿਹਾ, ਉਹ ਬੱਚਿਆਂ ਨੂੰ ਕੋਈ ਡਿਪਰੈਸ਼ਨ 'ਚ ਜਾ ਰਿਹਾ, ਕਿਸੇ ਨੂੰ ਮੈਂਟਲੀ ਮਤਲਬ ਕਿ ਪ੍ਰੈਸ਼ਰ ਆ ਰਿਹਾ, ਕਿਉਂਕਿ ਇਹ ਇਹ ਮੇਨ ਚੀਜ਼ ਨਾ ਕੁੜੀਆਂ ਖਾਤਰ ਜਿਹੜੀ ਇਹ ਗਲਤ ਹੈ। ਕੁੜੀਆਂ ਨੂੰ ਘਰ ਦੇ ਕਹਿ ਦਿੰਦੇ ਹਾਂ ਸੋ ਤੇਰੇ ਕੋਲ ਇੱਕ ਚਾਂਸ ਹੈ ਅਤੇ ਨੈਕਸਟ ਬਸ ਜੇ ਇਸੇ ਸਾਲ ਤੇਰਾ ਕੁਛ ਬਣ ਗਿਆ, ਨਹੀਂ ਅਗਲੇ ਸਾਲ ਤੇਰਾ ਵਿਆਹ ਕਰ ਦਾਂਗੇ। ਮਾਨ ਸਾਹਿਬ, ਜਿਹੜੀ ਪੰਜਾਬ ਗੌਰਮੈਂਟ ਨੂੰ ਇਹ ਬੇਨਤੀ ਹੈ, ਇਸ ਚੀਜ਼ ਨੂੰ ਸੋਚੋ, ਇਕੱਲਾ ਇਹ ਨਾ ਸੋਚੋ। ਜੇ ਤੁਸੀਂ ਚੰਗੇ ਕੰਮ ਕਰ ਰਹੇ ਹੋ ਨਾ, ਤਾਂ ਤੁਹਾਨੂੰ ਵੋਟਾਂ ਲੋਕ ਆਪ ਹੀ ਦੇਣਗੇ। ਇਸ ਚੀਜ਼ ਦਾ ਤੁਸੀਂ ਧਿਆਨ ਨਾ ਦਿਓ ਕਿ ਅਸੀਂ ਇਲੈਕਸ਼ਨ ਦੇ ਟਾਈਮ ਜਾ ਕੇ ਜੁਆਇਨਿੰਗ ਦੇਈਏ। ਇਹ ਤੁਹਾਡੀ ਮਤਲਬ ਕਿ ਇਹ ਤੁਹਾਨੂੰ ਕਮਜ਼ੋਰ ਕਰ ਰਹੀ ਹੈ ਇਸ ਚੀਜ਼ ਇਹ। ਚਲੋ ਸਾਡੀ ਤਾਂ ਬੇਨਤੀ ਹੱਥ ਜੋੜ ਕੇ, ਮਰਜ਼ੀ ਤੁਹਾਡੀ ਹੈ ਅਤੇ ਅੱਗੇ ਲੋਕਾਂ ਨੇ ਫਿਰ ਆਪਦੀ ਮਰਜ਼ੀ ਕਰਨੀ ਹੈ, ਠੀਕ ਹੈ। ਇੰਨੇ ਜਲੀਲ ਹੋ ਹੋ ਕੇ ਧਰਨੇ ਲਾ ਲਾ ਕੇ ਲੋਕ ਆਪਦੇ ਕੰਮ ਕਰਵਾ ਰਹੇ ਨੇ। ਉਹ ਹੁਣ ਤੁਸੀਂ ਵੀ ਸਮਝਦਾਰ ਹੋ, ਜਿਹੜੀ ਪੰਜਾਬ ਗੌਰਮੈਂਟ ਹੈ ਸਾਰੀ ਸਾਰੀ ਨੂੰ ਪਤਾ ਹੀ ਹੈ ਕਿ ਕਿੱਥੇ ਕੀ ਕਮਜ਼ੋਰੀ ਹੈ, ਕਿੱਥੇ ਕੀ ਕਮਜ਼ੋਰੀ ਹੈ। ਇੰਨਾ ਨਾਦਾਨ ਤਾਂ ਕੋਈ ਵੀ ਨਹੀਂ ਹੁੰਦਾ। ਅਤੇ ਬੀ ਡੀ ਓ ਦਾ ਜਿਹੜਾ ਹੈਗਾ ਸੀ ਫੋਰਮ ਭਰਿਆ ਸੀਗਾ, ਠੀਕ ਹੈ, ਦੋ ਹਜ਼ਾਰ ਬਾਈ 'ਚ ਜਿਹੜੀ ਫੀਸ ਭਰੀ ਹੋਈ ਸੀ, ਉਹ ਪੇਪਰ ਦਾ ਤਿੰਨ ਵਾਰੀ ਤਾਂ ਉਹ ਪੋਸਟਪੋਨ ਕਰਿਆ, ਠੀਕ ਹੈ, ਪੇਪਰ ਉਹ ਜਿਹੜਾ ਬੀ ਡੀ ਓ ਦਾ ਪੇਪਰ ਸੀ, ਤਿੰਨ ਵਾਰੀ ਤੋਂ ਬਾਅਦ ਅੱਜ ਤੱਕ ਉਹ ਪੇਪਰ ਦਾ ਅਤਾ ਪਤਾ ਨਹੀਂ, ਕੋਈ ਪਤਾ ਨਹੀਂ ਹੈਗਾ ਪੇਪਰ ਕਿੱਥੇ ਆ ਜਾਂ ਪੇਪਰ ਦਾ। ਘੱਟੋ ਘੱਟ ਤੁਸੀਂ ਜੇ ਪੇਪਰ ਨਹੀਂ ਲੈਣਾ, ਬੱਚਿਆਂ ਦੀ ਫੀਸ ਤਾਂ ਮੋੜ ਦਿਓ, ਹਜ਼ਾਰ ਹਜ਼ਾਰ ਅੱਠ ਅੱਠ ਸੌ ਰੁਪਈਆ ਭਰਿਆ ਹੋਇਆ ਸੀਗਾ। ਅਤੇ P triple S B board ਸਾਰੇ ਹੀ ਇਹੀ ਕੰਮ ਕਰ ਰਿਹਾ। ਹੁਣ ਜਦੋਂ last time P triple S B ਨੇ ਜਿਹੜਾ ਹੈਗਾ ਉਹਨਾਂ ਦੇ ਪੇਪਰ ਹੋਣੇ ਸੀ, ਦਸ ਬਾਰਾਂ ਪੇਪਰ ਸੀ, ਸਾਰਿਆਂ ਦਾ ਕੈਲੰਡਰ ਕੱਢਤਾ, ਹਾਂ ਇੰਨੀ ਤਰੀਕ ਨੂੰ ਆਪਾਂ ਪੇਪਰ ਲੈ ਲੈਣਾ ਅਤੇ ਦਸ ਦਿਨਾਂ ਬਾਅਦ ਜਿਹੜਾ ਉਹਦਾ ਫਿਜ਼ੀਕਲ ਆ ਜਾਊਗਾ, ਪੰਦਰਾਂ ਦਿਨਾਂ ਬਾਅਦ ਉਹਦੀ ਜੁਆਇਨਿੰਗ ਆ ਜਾਊਗੀ। ਉਹ ਬਸ ਮਤਲਬ ਕਿ ਸ਼ੋਅ ਆਫ ਨੂੰ ਹੀ ਪਤਾ ਸੀਗਾ ਵੀ ਇਹੋ ਜਿਹੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਇਹ ਕਿੱਥੋਂ ਦੀਆਂ ਗੱਲਾਂ ਨੇ? ਪੰਜਾਬ ਸਰਕਾਰ ਨੇ ਇੱਕ ਸੌ ਪਝੱਤਰ ਜਿਹੜਾ ਹੈਗਾ ਜੇਲ੍ਹ ਵਾਰਡਨ ਦੀ ਪੋਸਟ ਕੱਢੀ ਸੀ, ਉਹਦਾ ਪੇਪਰ ਲਿਆ, ਪੇਪਰ ਪਿਛਲੇ ਸਾਲ ਹੋਇਆ ਸੀ ਸ਼ਾਇਦ ਗਰਮੀ ਅਗਸਤ, ਹਾਂ ਅਗਸਤ ਦੇ ਪੱਚੀ ਤੋਂ ਪਤਾ ਨਹੀਂ ਬਾਈ ਅਗਸਤ ਦਾ ਪੇਪਰ ਹੋਇਆ ਹੈ ਦੋ ਹਜ਼ਾਰ ਚੌਵੀ 'ਚ। ਹਜੇ ਤੱਕ ਉਹਦਾ ਰਜ ਫਾਈਨਲ ਰਿਜ਼ਲਟ ਛੱਡੋ, ਉਹਦੀ ਆਨਸਰ ਕੀ ਆਈ ਸੀ ਅਤੇ ਮਤਲਬ ਇੱਕ ਉਹਨਾਂ ਨੇ ਲਿਸਟ ਪਾਤੀ ਸੀ ਵੀ ਆਹ ਕੈਂਡੀਡੇਟ ਦੇ ਇੰਨੇ ਨੰਬਰ, ਆਹ ਕੈਂਡੀਡੇਟ ਦੇ ਇੰਨੇ ਨੰਬਰ। ਉਹ ਹਜੇ ਤੱਕ ਨਾ ਉਹਦਾ ਫਿਜ਼ੀਕਲ ਲਿਆ, ਨਾ ਉਹਦੀ ਲਿ ਮੈਰਿਟ ਲਿਸਟ ਕੱਢੀ। ਉਹ ਤੁਸੀਂ ਕੁਛ ਤਾਂ ਕਰੋ ਯਾਰ, ਬੱਚੇ ਐਂ ਕਿੰਨਾ ਟਾਈਮ ਬੈਠੇ ਰਹਿਣਗੇ ਵਿਹਲੇ?
ਹੁਣ ਇੱਕ ਬੱਚਾ ਇਹਨੇ ਸਮਝੋ ਪੰਜਾਬ ਪੁਲਿਸ ਕਾਂਸਟੇਬਲ 'ਚ ਸਿਲੈਕਟ ਹੋ ਗਿਆ ਉਹ, ਅਤੇ ਉਹਨੇ ਜੇਲ੍ਹ ਵਾਰਡਨ ਦਾ ਹੀ ਪੇਪਰ ਦਿੱਤਾ। ਹੁਣ ਉਹ ਨਾਲੇ ਤਾਂ ਉਹਨੇ ਇੱਥੇ ਸੀਟ ਖਰਾਬ ਕਰਤੀ, ਨਾਲੇ ਉਹਨੇ ਇੱਥੇ ਸੀਟ ਖਰਾਬ ਕਰਤੀ, ਮਤਲਬ ਕਿ ਇੱਕ ਪੋਸਟ 'ਚ ਉਹ ਜੁਆਇਨ ਕਰੂਗਾ ਅਤੇ ਇੱਕ ਸੀਟ ਉਹ ਫਾਲਤੂ ਖਰਾਬ ਕਰ ਜੂਗਾ। ਤੁਸੀਂ ਇਸ ਚੀਜ਼ ਨੂੰ ਤਾਂ ਸੋਚ ਕੇ ਚੱਲੋ ਨਾ ਵੀ ਇੱਕ ਸੀਟ ਦੂਜਾ ਬੱਚਾ ਉਹਦੀ ਥਾਂ 'ਤੇ ਨੌਕਰੀ ਲਵੇ ਆ ਕੇ, ਜਾਂ ਤੁਸੀਂ ਇਹ ਜਾਣ ਬੁੱਝ ਕੇ ਕਰ ਰਹੇ ਹੋ ਵੀ ਹਾਂ ਜਿਹੜੇ ਇੱਕ ਕੈਂਡੀਡੇਟ ਪੰਜਾਬ ਪੁਲਿਸ 'ਚ ਵੀ ਵਗ ਗਿਆ ਅਤੇ ਜੇਲ੍ਹ ਵਾਰਡਨ 'ਚ ਵੀ ਵਗ ਗਿਆ, ਵੀ ਉਹ ਇੱਕ ਨੌਕਰੀ ਜੁਆਇਨ ਕਰ ਲੂਗਾ ਅਤੇ ਆਪਣੀ ਇੱਕ ਪਾਸੋਂ ਸੀਟ ਬਚ ਰਹੂਗੀ, ਨਾਲੇ ਆਪਣੀ ਤਨਖਾਹ ਘੱਟ ਦੇਣੀ ਪਊਗੀ। ਇਸ ਚੀਜ਼ਾਂ ਨਾਲ ਥੋੜ੍ਹੀ ਚੱਲੂਗਾ। ਅਤੇ ਜਿਹੜੀ ਪ ਆਪਾਂ ਗੱਲ ਕਰੀਏ patwari ਦੀ, patwari ਦਾ ਤੁਸੀਂ ਵਾਅਦਾ ਕਰਿਆ ਸੀ ਕਿ ਹਜ਼ਾਰ ਜਿਹੜੀ ਹੈਗੀ ਹੈਗੀ ਹਜ਼ਾਰ ਪੋਸਟ ਆਪਾਂ ਕੱਢਾਂਗੇ, ਸਿਰਫ ਤੁਸੀਂ ਅਨਾਊਂਸ ਅਨਾਊਂਸ ਕਰਿਆ ਸੀ, ਮਤਲਬ ਕਿ ਹਜੇ ਤੱਕ ਉਹਦੀ ਕੋਈ ਅਪਡੇਟ ਨਹੀਂ ਹੈਗੀ, ਕਿੱਥੇ patwari ਕਿੱਥੇ ਜਾਂ ਕੁਛ ਹੋਰ, ਉਹ ਸਭ ਚੀਜ਼ਾਂ ਬੰਦ ਪਈਆਂ ਨੇ, ਠੀਕ ਹੈ, ਨਾ ਕੋਈ ਅਪਡੇਟ ਆ ਰਹੀ ਹੈ, ਕੁਛ ਨਹੀਂ ਆ ਰਿਹਾ। ਅਤੇ ਇੱਕ ਮਾਨ ਸਾਹਿਬ ਨੇ ਜਿਹੜਾ ਹੈਗਾ ਟਵਿੱਟਰ ਕੈਂਪੇਨ, ਮਤਲਬ ਕਿ ਟਵਿੱਟਰ 'ਤੇ ਜਿਹੜਾ ਹੈਗਾ ਪੋਸਟ ਕਰਿਆ ਸੀਗਾ ਕਿ ਚੌਦਾਂ ਸੌ ਚਾਲੀ ਪੰਜਾਬ ਪੁਲਿਸ 'ਚ ਜਿਹੜੀਆਂ ਹੈਗੀਆਂ ਵੈਕੈਂਸੀਆਂ ਆਉਣਗੀਆਂ, ਠੀਕ ਹੈ, ਉਹ 'ਚ ਇੰਸਪੈਕਟਰ ਵੀ ਹੋਊ ਪੰਜਾਹ। ਇਹ ਤੁਸੀਂ ਧਿਆਨ ਨਾਲ ਦੇਖਿਓ ਜਾਂ ਤੁਸੀਂ ਐਕਸ ਖੋਲ੍ਹ ਕੇ ਦੇਖ ਸਕਦੇ ਹੋ, ਉਹ 'ਚ ਹਾਲੇ ਪਿਆ ਹੋਊ ਕਿ ਪੰਜਾਹ ਤਾਂ ਜਿਹੜੀਆਂ ਇੰਸਪੈਕਟਰ ਦੀਆਂ ਪੋਸਟ ਹੋਣਗੀਆਂ ਅਤੇ subinspector A S I. ਇਸ ਚੀਜ਼ ਦਾ ਵੀ ਮਤਲਬ ਕਿ ਅਜੇ ਤੱਕ ਕੋਈ ਅਤਾ ਪਤਾ ਨਹੀਂ ਹੈਗਾ ਕਿ ਇਹ subinspector ਦੀ ਤਾਂ ਕਹਿੰਦੇ ਪੋਸਟ ਦੀ ਰੌਲਾ ਪੈ ਰਿਹਾ। ਜੇ ਰੌਲਾ ਪੈ ਰਿਹਾ, ਚਲੋ ਇਹ ਤਾਂ ਛੱਡੋ, ਘੱਟੋ ਘੱਟ ਤੁਸੀਂ asi ਤਾਂ ਕੱਢ ਦਿਓ। ਜੇ ਵੀ subinspector ਦੀ ਪੋਸਟ ਹੈ, ਇਹ ਸਾਰੀਆਂ ਸਟੇਟਾਂ ਦੇ ਵਿੱਚ ਡਾਇਰੈਕਟ ਪੋਸਟ ਆਉਂਦੀ ਹੈ, ਠੀਕ ਹੈ, ਅਤੇ ਮਹਿਕਮੇ ਦੇ ਵਿੱਚ ਮਤਲਬ ਕਿ ਜਿਹੜਾ ਪੁਲਿਸ ਦਾ ਮਹਿਕਮਾ, ਸਾਰੀਆਂ ਭਾਰਤ ਦੀਆਂ ਸਾਰੀਆਂ ਸਟੇਟਾਂ 'ਚ ਇਹ ਡਾਇਰੈਕਟ ਪੋਸਟ ਹੁੰਦੀ ਹੈ subinspector ਦੀ, ਆਪਣੇ ਕਿਉਂ ਨਹੀਂ ਹੁੰਦੀ ਬਈ? ਇਸ ਚੀਜ਼ ਦਾ ਕੀ ਰੌਲਾ? ਅਤੇ ਜਦੋਂ ਪਹਿਲਾਂ ਤੁਸੀਂ ਬੜੇ ਮੁੱਦੇ ਉਠਾਉਂਦੇ ਹੁੰਦੇ ਸੀ ਕਿ ਇਹ ਦੂਜੀਆਂ ਸਰਕਾਰਾਂ ਹੁੰਦੀਆਂ ਸੀ ਕਿ ਦੂਜਿਆਂ ਜਿਹੜੇ ਦੂਜੇ ਸਟੇਟਾਂ ਦੇ ਬੱਚੇ ਨੇ ਉਹ ਆ ਕੇ ਪੰਜਾਬ ਦੇ ਬੱਚਿਆਂ ਦੀ ਸੀਟਾਂ ਰੋਕਦੇ ਹੁੰਦੇ ਨੇ, ਅਤੇ ਇਹ ਮੁੱਦਾ ਹੁਣ ਆਪਣੇ ਇਹ ਵੀ ਮੁੱਦਾ, ਤੁਸੀਂ ਇਸ ਚੀਜ਼ ਬਾਰੇ ਵੀ ਕੋਈ ਚੀਜ਼ ਗੌਰ ਨਹੀਂ ਕਰ ਰਹੇ। ਇੱਥੇ ਵੀ ਘੱਟੋ ਘੱਟ ਤੁਸੀਂ ਲਾ ਲਓ ਵੀ ਜੇ ਸੌ ਪੋਸਟ ਹੈ, ਸੌ 'ਚੋਂ ਵੀਹ ਬੰਦੇ ਤਾਂ ਅਦਰ ਸਟੇਟ 'ਚ ਬੈਠੇ ਨੇ। ਆਪਾਂ ਅੱਛਾ ਨਾ ਤਾਂ ਆਪਾਂ ਹਰਿਆਣੇ 'ਚ ਨੌ ਜਾ ਕੇ ਨੌਕਰੀ ਲੈ ਸਕੀਏ, ਨਾ ਆਪਾਂ ਰਾਜਸਥਾਨ 'ਚ ਜਾ ਕੇ ਨੌਕਰੀ ਲੈ ਸਕੀਏ, ਆਪਾਂ ਫਾਰਮ ਹੀ ਨਹੀਂ ਭਰ ਸਕਦੇ, ਹੋਰ ਤਾਂ ਛੱਡੋ। ਉਹ ਆ ਕੇ ਆਪਣੇ ਫੋਰਮ ਵੀ ਭਰਦੇ ਹੈਗੇ ਅਤੇ ਆਪਣੀ ਨੌਕਰੀ ਵੀ, ਨੌਕਰੀ ਦੀ ਸੀਟ ਵੀ ਇੱਕ ਲਈ ਜਾਂਦੇ ਆ ਉਹ ਬੱਚਿਆਂ ਦੀ, ਪੰਜਾਬ ਦਿਆਂ ਦੀ। ਤਾਂ ਇਸ ਚੀਜ਼ ਬਾਰੇ ਵੀ ਥੋੜ੍ਹੀ ਬੇਨਤੀ ਹੈ ਕਿ ਇਸ ਚੀਜ਼ ਬਾਰੇ ਜਿਹੜੀ ਹੈਗੀ ਤੁਸੀਂ ਗੌਰ ਕਰੋ ਅਤੇ ਇਸ ਚੀਜ਼ ਦਾ ਜਿਹੜਾ ਹੈਗਾ ਕੋਟਾ ਕੂਟਾ ਇਸ ਚੀਜ਼ ਦਾ ਅਦਰ ਸਟੇਟ ਦਾ ਇਹਨੂੰ ਖਤਮ ਕਰੋ, ਠੀਕ ਹੈ। ਅਤੇ ਚਲੋ ਜੇ ਖਤਮ ਨਹੀਂ ਕਰਨਾ ਤਾਂ ਇਹਨੂੰ ਘਟਾਓ, ਘੱਟੋ ਘੱਟ ਕੋਈ ਲਿਮਟ ਹੋਵੇ ਇਸ ਚੀਜ਼ ਦੀ, ਜਾਂ ਥੋੜ੍ਹੀ ਮੈਰਿਟ ਹੋਰ ਹਾਈ ਕਰ ਦਿਓ। ਪਰ ਹੱਥ ਜੋੜ ਕੇ ਬੇਨਤੀ ਹੈ ਮਾਨ ਸਾਹਿਬ ਕਿ ਇਹਨਾਂ ਚੀਜ਼ਾਂ 'ਤੇ ਗੌਰ ਕਰੋ ਅਤੇ ਜਿਹੜੇ ਪੰਜਾਬ ਦੇ ਬੱਚੇ ਨੇ ਤਾਂ ਜੋ ਆਪਦੀਆਂ ਜਿਹੜੇ ਹੈਗੇ ਨੌਕਰੀਆਂ ਲੈ ਕੇ ਆਪਦੇ ਸੁਪਨੇ ਪੂਰੇ ਕਰ ਸਕਣ। ਇਹ ਨਾ ਹੋਵੇ ਉਹ ਹੁਣ ਦੁਬਾਰੇ ਫੇਰ ਜਿਹੜਾ ਹੈਗਾ ਕੈਨੇਡਾ ਅਮਰੀਕਾ ਨੂੰ ਝੋਲੇ ਚੱਕ ਲੈਣ, ਠੀਕ ਹੈ। ਅਤੇ ਬਾਕੀ ਚਲੋ ਜਿਹੜਾ ਆਪਣਾ ਮੁੱਦਾ ਹੈਗਾ ਸੀ, ਆਪਾਂ ਹੁਣ ਇਸ ਚੀਜ਼ ਬਾਰੇ ਵੀਡੀਓ ਪਾਤੀ, ਪਰ ਜੇ ਇਹਨਾਂ ਚੀਜ਼ਾਂ 'ਤੇ ਕੋਈ ਐਕਸ਼ਨ ਨਾ ਲਿਆ ਗਿਆ, ਆਪਾਂ ਵੀਡੀਓ ਲਗਾਤਾਰ ਪਾਉਂਦੇ ਰਹਾਂਗੇ ਅਤੇ ਟਵਿੱਟਰ ਕੈਂਪੇਨ ਚਲਾਉਂਦੇ ਰਹਾਂਗੇ ਜਿਹੜਾ ਐਕਸ 'ਤੇ, ਅਤੇ ਤੁਹਾਡੇ ਬਸ ਸਾਥ ਦੀ ਜ਼ਰੂਰਤ ਆ, ਤੁਸੀਂ ਬੱਚਿਓ ਸਾਥ ਦਿਓ। ਜਿਹੜੇ ਇਹ ਸਮਝ ਰਹੇ ਕਿ ਸਾਡਾ ਇਹ ਮੁੱਦਾ ਨਹੀਂ, ਅਸੀਂ ਤਾਂ ਹੋਰ ਨੌਕਰੀ ਲੈਣੀ ਆ, ਜਾਂ ਇਹ ਚੀਜ਼ਾਂ 'ਤੇ ਜੋ ਪਿੱਛੇ ਪੰਜਾਬ ਪੁਲਿਸ ਜਾਂ ਜਿਹੜੀ ਵੀ ਪੇਪਰ ਲੀਕ ਹੋਏ ਕਿ ਅਸੀਂ ਤਾਂ ਇਹ ਨੌਕਰੀ 'ਚ ਨਹੀਂ ਜਾਣਾ, ਤਾਂ ਤੁਸੀਂ ਧਿਆਨ ਰੱਖਿਓ ਤੁਹਾਡੇ ਨਾਲ ਵੀ ਹੋਊਗਾ। ਅੱਜ ਇਹਨਾਂ ਬੱਚਿਆਂ ਨਾਲ ਹੋ ਰਿਹਾ, ਕੱਲ੍ਹ ਨੂੰ ਇਹ ਤੁਹਾਡੇ ਨਾਲ ਵੀ ਹੋਊਗਾ, ਠੀਕ ਹੈ।
ਤੇ ਬਾਕੀ ਜੇ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਆਪਣੇ ਚੈਨਲ ਨੂੰ SUBSCRIBE ਕਰ ਲਿਓ ਤੇ ਬੈਲ ਆਈਕਨ ਕਰ ਲਿਓ ਪ੍ਰੈਸ। ਤੇ ਆਪਾਂ ਜਿਹੜਾ ਹੈਗਾ ਤੁਹਾਡਾ ਸਾਥ ਹੈ ਐਵੇਂ ਹੀ ਦਿੰਦੇ ਰਹਾਂਗੇ, ਤੇ ਜੇ ਆਪਾਂ ਨੂੰ ਅੱਗੇ ਜ਼ਰੂਰਤ ਪਈ ਆ ਤਾਂ ਆਪਾਂ ਅੱਗੇ ਵੀ ਜਿਹੜੀ ਹੈਗੀ ਵੀਡੀਓ ਅਪਲੋਡ ਕਰਦੇ ਰਹਾਂਗੇ। Thank you.